ਸਤਿ ਸ੍ਰੀ ਅਕਾਲ ਦੋਸਤੋ, agriculture farming channel ਤੇ ਤੁਹਾਡਾ ਸਵਾਗਤ ਹੈ। ਕਿਸਾਨ ਦੋਸਤੋ, ਇਹ ਵੀਡੀਓ ਉਹਨਾਂ ਕਿਸਾਨ ਦੋਸਤਾਂ ਦੇ ਲਈ ਹੈ ਜਿਹੜੇ ਮੇਰੇ ਵੀਰ ਮੱਕੀ ਦੇ ਜਿਹੜੇ ਅਚਾਰ ਦੇ ਲਈ ਮੱਕੀ ਦੀ ਬਿਜਾਈ ਕਰਦੇ ਨੇ। ਸੋ ਕਿਸਾਨ ਦੋਸਤੋ, ਜਦੋਂ ਵੀ ਆਪਾਂ ਬਾਜ਼ਾਰ ਦੇ ਵਿੱਚੋਂ ਜਿਹੜਾ ਮੱਕੀ ਦੇ ਬੀਜ ਦਾ ਕੋਈ ਵੀ ਪੈਕਟ ਜਿਹੜਾ ਕਿਸੇ ਵੀ ਕੰਪਨੀ ਦਾ ਲੈ ਕੇ ਆਉਂਦੇ ਹਾਂ, ਤਾਂ ਜਦੋਂ ਆਪਾਂ ਪੈਕਟ ਲਿਆ ਕੇ ਖੋਲ੍ਹਦੇ ਹਾਂ ਤਾਂ ਅਕਸਰ ਉਸ ਦੇ ਉੱਪਰ ਜਿਹੜੀ ਦਵਾਈ ਲੱਗੀ ਹੁੰਦੀ ਹੈ, ਕਿਸਾਨ ਉਸ ਨੂੰ ਵੇਖ ਕੇ ਜਿਹੜਾ ਇਹ ਸੋਚ ਲੈਂਦਾ ਹੈ ਕਿ ਉਸ ਨੂੰ ਬੀਜ ਟਰੀਟ ਕਰਨ ਦੀ ਲੋੜ ਨਹੀਂ ਹੈ ਅਤੇ ਉਸ ਦੇ ਬੀਜ ਨੂੰ ਜਿਹੜਾ ਪਹਿਲਾਂ ਹੀ ਕੰਪਨੀ ਦੁਆਰਾ ਟਰੀਟ ਕੀਤਾ ਗਿਆ ਹੈ। ਪਰ ਦੋਸਤੋ, ਜਿਹੜੀ ਉਸ ਪੈਕਟ ਦੇ ਵਿੱਚ ਦਵਾਈ ਲੱਗੀ ਹੁੰਦੀ ਹੈ, ਉਸ ਦਾ ਕੰਮ ਸਿਰਫ ਇੰਨਾ ਹੀ ਹੁੰਦਾ ਹੈ, ਜਾਣੀ ਕਿ ਪੈਕਟ ਜਿਹੜਾ ਖੁੱਲ੍ਹਣ ਤੱਕ ਜਿਹੜਾ ਉਸ ਦੇ ਵਿੱਚ ਬੀਜ ਆ ਉਹ ਖਰਾਬ ਨਾ ਹੋਵੇ। ਜਦੋਂ ਤੱਕ ਆਪਾਂ ਪੈਕਟ ਜਿਹੜਾ ਬੰਦ ਪੈਕਟ ਨਹੀਂ ਖੋਲ੍ਹਦੇ, ਉਦੋਂ ਤੱਕ ਜਿਹੜਾ ਉਸ ਦੇ ਵਿੱਚ ਬੀਜ ਹੁੰਦਾ ਏ ਉਹ ਖਰਾਬ ਨਹੀਂ ਹੁੰਦਾ। ਇੰਨੀ ਕੁ ਮਾਤਰਾ ਦੇ ਵਿੱਚ ਹੀ ਜਿਹੜੀ ਉਹ ਬੀਜ ਆ ਜਿਹੜਾ ਟਰੀਟ ਕੀਤਾ ਹੁੰਦਾ ਹੈ ਕੰਪਨੀ ਦੇ ਵੱਲੋਂ। ਪਰ ਆਪਾਂ ਨੂੰ ਜਿਹੜੀ ਆਪਾਂ ਮੱਕੀ ਦੀ ਬਿਜਾਈ ਕਰਦੇ ਹਾਂ ਤਾਂ ਉਸ ਬੀਜ ਨੂੰ ਜਿਹੜਾ ਆਪਾਂ ਨੂੰ ਜਿਹੜੇ ਖੁਦ ਟਰੀਟ ਕਰਕੇ ਬੀਜਣਾ ਚਾਹੀਦਾ ਹੈ ਕਿਸਾਨ ਦੋਸਤੋ। ਅਤੇ ਕਿਹੜੀ ਕਿਹੜੀਆਂ ਦਵਾਈਆਂ ਨਾਲ ਆਪਾਂ ਬੀਜ ਨੂੰ ਟਰੀਟ ਕਰ ਸਕਦੇ ਹਾਂ? ਇੱਕ ਤਾਂ ਬਾਇਰ ਦੀ ਜਿਹੜੀ ਗਾਚੋ ਦਵਾਈ ਆਉਂਦੀ ਹੈ ਦੋਸਤੋ, ਉਸ ਦੇ ਨਾਲ ਆਪਾਂ ਬੀਜ ਨੂੰ ਜਿਹੜਾ ਟਰੀਟ ਕਰ ਸਕਦੇ ਹਾਂ। ਉਸ ਦਾ ਖਰਚਾ ਜਿਹੜਾ 250 ਤੋਂ 300 ਤੱਕ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਆ ਜਾਂਦਾ ਹੈ। ਇੰਨੇ ਕੁ ਜਿਹੜਾ ਪੈਸਿਆਂ ਦੀ ਦਵਾਈ ਆਪਣੀ ਜਿਹੜੀ 1 ਏਕੜ ਦੇ ਉੱਪਰ ਟਰੀਟ ਕਰਨ ਦੇ ਉੱਪਰ ਜਿਹੜੀ ਖਰਚ ਹੋ ਜਾਂਦੀ ਹੈ। ਜੇਕਰ ਆਪਾਂ ਉਸ ਤੋਂ ਵੀ ਸਸਤੇ ਦੇ ਵਿੱਚ ਜਿਹੜਾ ਸਾਰਨਾ ਚਾਹੁੰਦੇ ਹਾਂ ਤਾਂ ਕਿਸਾਨ ਦੋਸਤੋ, ਜਿਹੜੀ ਆਪਾਂ ਆਪਣੇ ਝੋਨੇ ਦੇ ਉੱਪਰ ਜਿਹੜੀ ਆਪਣੀ ਤੇਲੇ ਵਾਲੀ ਸਪਰੇਅ ਦਾ ਇਸਤੇਮਾਲ ਕਰਦੇ ਹਾਂ, ਜਿਸ ਨੂੰ ਲਾਲ ਕਟਾਰਾ ਕਹਿ ਦਿੰਦੇ ਹਾਂ, ਉਸ ਦਵਾਈ ਦੇ ਨਾਲ ਵੀ ਆਪਾਂ ਜਿਹੜੇ ਮੱਕੀ ਦੇ ਬੀਜ ਨੂੰ ਟਰੀਟ ਕਰਕੇ ਜਿਹੜਾ ਆਪਾਂ ਬੀਜ ਸਕਦੇ ਹਾਂ। ਉਸ ਦੇ ਨਾਲ ਜਿਹੜਾ ਆਪਣਾ ਖਰਚਾ ਕਾਫੀ ਮਾਤਰਾ 'ਚ ਜਿਹੜਾ ਘੱਟ ਆ ਜਾਂਦਾ ਏ। ਸੋ ਦੋਸਤੋ, ਆਪਾਂ ਨੂੰ ਮੱਕੀ ਬੀਜਣ ਤੋਂ ਪਹਿਲਾਂ ਜਿਹੜਾ ਬੀਜ ਨੂੰ ਜ਼ਰੂਰ ਟਰੀਟ ਕਰਕੇ ਬੀਜਣਾ ਚਾਹੀਦਾ ਏ। ਉਸ ਦੇ ਨਾਲ ਕੀ ਹੁੰਦਾ ਏ ਕਿ ਆਪਣੀ ਮੱਕੀ ਜਦੋਂ ਹਰੀ ਹੁੰਦੀ ਏ, ਉਸ ਦੇ ਉੱਪਰ ਕੋਈ ਤੇਲੇ ਦਾ ਜਿਹੜਾ ਅਟੈਕ ਨਹੀਂ ਆਉਂਦਾ, ਜਿਹੜੇ ਕਿ ਜਾਣੀ ਕਿ ਹਫ਼ਤੇ ਦੇ ਵਿੱਚ ਵਿੱਚ ਜਦੋਂ ਮੱਕੀ ਆਪਣੀ ਹਰੀ ਹੁੰਦੀ ਹੈ, ਉਸ ਦੇ ਉੱਪਰ ਤੁਹਾਨੂੰ ਜਿਹੜਾ ਬਰੀਕ ਬਰੀਕ ਤੇਲਾ ਦੇਖਣ ਨੂੰ ਮਿਲਦਾ ਏ, ਉਸ ਤੋਂ ਜਿਹੜਾ ਬਚਤ ਹੋ ਜਾਂਦੀ ਏ ਅਤੇ ਨਾ ਹੀ ਤੁਹਾਡੇ ਬੀਜ ਨੂੰ ਜਿਹੜੀ ਕੋਈ ਕੀੜੀ ਦੀ ਸਮੱਸਿਆ ਆਵੇਗੀ। ਕੀੜੀ ਤੋਂ ਵੀ ਜਿਹੜਾ ਤੁਹਾਡੇ ਬੀਜ ਦਾ ਜਿਹੜਾ ਬਚਾਅ ਹੋ ਜਾਏਗਾ ਅਤੇ ਕੁਝ ਹੱਦ ਤੱਕ ਜਿਹੜਾ ਸੁੰਡੀ 'ਤੇ ਵੀ ਕੰਟਰੋਲ ਹੋਏਗਾ, ਤੁਹਾਨੂੰ ਕੰਟਰੋਲ ਦੇਖਣ ਨੂੰ ਮਿਲੇਗਾ। ਜੇਕਰ ਤੁਹਾਡੇ ਵਾਹਣ ਦੇ ਵਿੱਚ ਜਦੋਂ ਬਿਜਾਈ ਤੋਂ ਬਾਅਦ ਜਿਹੜੀ ਜਲਦੀ ਸੁੰਡੀ ਆਉਂਦੀ ਹੈ, ਉਸ 'ਤੇ ਵੀ ਤੁਹਾਨੂੰ ਜਿਹੜਾ ਕੰਟਰੋਲ ਦੇਖਣ ਨੂੰ ਮਿਲੇਗਾ ਅਤੇ ਬੀਜ ਦੀ ਜਿਹੜੀ ਗਰੋਥ ਆ, ਮੱਕੀ ਦੀ ਗਰੋਥ ਆ, ਉਹ ਵੀ ਇੱਕ ਵਧੀਆ ਤਰੀਕੇ ਦੇ ਨਾਲ ਹੋਵੇਗੀ। ਜੇਕਰ ਤੁਹਾਡੀ ਬਿਜਾਈ ਦੇ ਸਮੇਂ ਤੋਂ ਹੀ ਮੱਕੀ ਜਿਹੜੀ ਵਧੀਆ ਗਰੋਥ ਨਾਲ ਚੱਲਦੀ ਹੈ ਅਤੇ ਉਸ ਦੀ ਗਰੋਥ ਕਿਸੇ ਕਾਰਨ ਨਹੀਂ ਰੁਕਦੀ, ਤਾਂ ਤੁਹਾਡੀ ਮੱਕੀ ਜਿਹੜੀ ਐਂਡ ਤੱਕ ਪੂਰੀ ਵਧੀਆ ਹੋਵੇਗੀ। ਅਤੇ ਜਿਹੜੀ ਇਹ ਲਾਲ ਕਟਾਰਾ ਦੀ ਬੀਜ ਨੂੰ ਸੋਧਣ ਦੇ ਲਈ ਡੋਜ਼ ਹੈ, ਉਹ ਤੁਸੀਂ ਜਿਹੜੀ ਕਿਸਾਨ ਦੋਸਤੋ ਨੋਟ ਕਰ ਸਕਦੇ ਹੋ। ਤੁਸੀਂ 40 ml ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਜਿਹੜਾ ਬੀਜ ਨੂੰ ਟਰੀਟ ਕਰ ਸਕਦੇ ਹੋ। ਲਾਲ ਕਟਾਰਾ ਜਿਹੜੀ ਦਵਾਈ ਆਉਂਦੀ ਹੈ, ਉਸ ਦੇ ਨਾਲ 40 ml ਜਿਹੜਾ 1 ਏਕੜ ਦੇ ਬੀਜ ਨੂੰ, ਜਾਣੀ ਕਿ 8 ਕਿਲੋ ਬੀਜ ਨੂੰ ਤੁਸੀਂ ਜਿਹੜੀ ਦਵਾਈ ਉਹ ਲਾ ਸਕਦੇ ਹੋ। ਜੇਕਰ ਤੁਸੀਂ 40 ml ਦਵਾਈ ਜਿਹੜੀ ਲੈ ਰਹੇ ਹੋ ਟਰੀਟ ਕਰਨ ਦੇ ਲਈ, ਤਾਂ ਤੁਸੀਂ ਜਿਹੜਾ 100 ml ਉਸ ਦੇ ਵਿੱਚ ਪਾਣੀ ਮਿਕਸ ਕਰ ਲੈਣਾ ਹੈ। ਪਾਣੀ ਮਿਕਸ ਕਰਕੇ ਤੁਸੀਂ ਕਿਸੇ ਛੋਟੀ ਬੋਤਲ ਦੇ ਵਿੱਚ ਜਿਹੜਾ ਪਾ ਕੇ ਉਸ ਨੂੰ, ਜਾਂ ਤਾਂ ਤੁਸੀਂ ਇਸ ਤਰ੍ਹਾਂ ਵੀਡੀਓ ਦੇ ਵਿੱਚ ਜੋ ਦੇਖ ਰਹੇ ਹੋ, ਇਸ ਤਰ੍ਹਾਂ ਤੁਸੀਂ ਫੁਹਾਰੇ ਦੇ ਨਾਲ ਬੀਜ ਨੂੰ ਵਸਾ ਕੇ ਉਸ ਉੱਪਰ ਜਿਹੜਾ ਦਵਾਈ ਦਾ ਛਿੜਕਾਅ ਕਰ ਸਕਦੇ ਹੋ। ਅਤੇ ਜੇਕਰ ਤੁਹਾਡੇ ਕੋਲ ਜਿਹੜਾ ਫੁਹਾਰੇ ਦਾ ਪ੍ਰਬੰਧ ਨਹੀਂ ਹੈ, ਤਾਂ ਤੁਸੀਂ ਇਸ ਤਰ੍ਹਾਂ ਜਿਹੜੇ ਕਾਗਜ਼ ਦੇ ਉੱਪਰ ਕਿਸੇ ਉੱਪਰ ਮੱਕੀ ਦੇ ਬੀਜ ਨੂੰ ਪਾ ਕੇ ਉਸ ਉੱਪਰ ਉਸ ਦਵਾਈ ਦੇ ਜਿਹੜੇ ਛਿੱਟੇ ਲਗਾ ਕੇ ਤਾਂ ਉਸ ਨੂੰ ਜਿਹੜਾ ਹੱਥ ਦੇ ਨਾਲ ਜਿਹੜਾ ਮਸਲ ਸਕਦੇ ਹੋ ਅਤੇ ਮਿਕਸ ਕਰ ਸਕਦੇ ਹੋ ਬੀਜ ਨੂੰ, ਤਾਂ ਕਿ ਜਿਹੜੀ ਕਿ ਦਵਾਈ ਆ ਹਰ ਇੱਕ ਦਾਣੇ ਦਾਣੇ ਨੂੰ ਜਿਹੜੀ ਉਹ ਲੱਗ ਜਾਵੇ। 40 ml ਤੱਕ ਤੁਸੀਂ ਜਿਹੜੀ 1 ਏਕੜ ਨੂੰ ਜਿਹੜੀ ਦਵਾਈ ਦੀ ਵਰਤੋਂ ਕਰ ਸਕਦੇ ਹੋ। ਸੋ ਜ਼ਿਆਦਾ ਦਵਾਈ ਦੀ ਵਰਤੋਂ ਕਰਨ ਤੋਂ ਵੀ ਤੁਸੀਂ ਜਿਹੜੀ ਗੁਰੇਜ਼ ਕਰਨਾ ਹੈ, ਕਿਉਂਕਿ ਜ਼ਿਆਦਾ ਦਵਾਈ ਨਾਲ ਵੀ ਜਿਹੜੀ ਜਰਮੀਨੇਸ਼ਨ ਦੇ ਵਿੱਚ ਦਿੱਕਤ ਆ ਸਕਦੀ ਹੈ। 40 ml ਤੱਕ ਜਿਹੜੀ ਤੁਸੀਂ 1 ਏਕੜ ਨੂੰ ਜਿਹੜੀ ਦਵਾਈ ਆ ਲਾ ਸਕਦੇ ਹੋ।
ਬੀਜ ਨੂੰ ਟਰੀਟ ਕਰਨ ਤੋਂ ਬਾਅਦ ਤੁਸੀਂ 2 ਘੰਟੇ ਦੇ ਲਈ ਛਾਵੇਂ ਰੱਖ ਕੇ ਜਿਹੜਾ ਸੁਕਾ ਲੈਣਾ ਹੈ। ਸੋ ਇਹ ਸੀ ਇੱਕ ਜਾਣਕਾਰੀ ਕਿਸਾਨ ਦੋਸਤੋ, ਜੋ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨੀ ਸੀ। ਤੁਸੀਂ ਇਸ ਵਾਰ ਸਾਈਲੇਜ ਦੇ ਲਈ ਕਿਸ ਬੀਜ ਦੀ ਚੋਣ ਕਰ ਰਹੇ ਹੋ, ਕਮੈਂਟ ਬਾਕਸ ਦੇ ਵਿੱਚ ਜਿਹੜਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ। ਅਤੇ ਤੁਸੀਂ ਜਿਹੜਾ ਬੀਜ ਨੂੰ ਟਰੀਟ ਕਰਕੇ ਬੀਜ ਰਹੇ ਹੋ ਜਾਂ ਤੁਸੀਂ ਬਿਨਾਂ ਟਰੀਟ ਕਰਕੇ ਜਿਹੜਾ ਬੀਜ ਬਿਜਾਈ ਕਰਦੇ ਹੋ ਬੀਜਾਂ ਦੀ। ਸੋ ਇਹ ਸੀ ਇੱਕ ਜਾਣਕਾਰੀ ਤੁਹਾਡੇ ਲਈ। ਧੰਨਵਾਦ ਦੋਸਤੋ।